ਕਿਸਾਨ ਭਰਾਓ ਜੀਵਨਾ ਕਿਸਾਨਾਂ ਦੀ ਕਣਕ 55 ਤੋਂ 60 ਦਿਨਾਂ ਦੀ ਹੋ ਚੁੱਕੀ ਹੈ ਇਹ ਹਾਲੇ ਤੱਕ ਕਈ ਖੇਤਾਂ ਦੇ ਵਿੱਚ ਗੁੱਲੀ ਡੰਡਾ ਨਹੀਂ ਮਰਿਆ ਕਈ ਕਿਸਾਨਾਂ ਨੇ ਦੇਖਣ ਕਦਿਬਿਜਾਈ ਲਈ ਵਕੀਰਾ ਪਾਣੀ ਲਾਉਣ ਤੋਂ ਬਾਅਦ ਵੀ ਕਈ ਕਿਸਾਨਾਂ ਵੱਲੋਂ ਰਪੜੀਆਂ ਕੀਚੀਆਂ ਗਈਆਂ ਨੇ ਇਹ ਕਿਸਾਨਾਂ ਵੱਲੋਂ ਮੈਟਰੀਨ ਦਵਾਈ ਦੇ ਯੂਰੀਆ ਜਿਹੜਾ ਲਾਗੇ ਕੀ ਦਿੱਤਾ ਉਹ ਚੱਲਤੀ ਗਿਆ ਕਈ ਥਾਵਾਂ ਤੇ ਤਾਂ ਗੁੰਡੀ ਗੁੱਲੀ ਡੰਡਾ ਕੰਟਰੋਲ ਹੋ ਗਿਆ ਪਰ ਕੁਝ ਖੇਤਾਂ ਵਿੱਚ ਗੁਲੀ ਰੰਡਾ ਹਰੀ ਵੀ ਖੜਾ ਜਦੋਂ ਗੰਕ 55 ਤੋਂ 6 ਦਿਨਾਂ ਦੀ ਹੋ ਜਾਂਦੀ ਜਦੋਂ ਗੰਕ 55 ਤੋਂ 60 ਦਿਨਾਂ ਦੀ ਹੋ ਜਾਂਦੀ ਹੈ ਤਾਂ ਇਸ ਸਮੇ ਗੁਲੀ ਰੰਡੇ ਨੂੰ ਕੰਟਰੋਲ ਕਰਨ ਲਈ ਇਹ ਆਖਰੀ ਮੌਕਾ ਹੁੰਦਾ ਹੈ ਇਸ ਤੋਂ ਬਾਅਦ ਆਪਾਂ ਗੁਲੀ ਰੰਡੇ ਨੂੰ ਕੰਟਰੋਲ ਨਹੀਂ ਕਰ ਸਕਦੇ ਜੇਕਰ ਇਸ ਸਮੇ ਵੀ ਆਪਾਂ ਗੁਲੀ ਰੰਡੇ ਨੂੰ ਕੰਟਰੋਲ ਨਾ ਕਰ ਸਕੇ ਤਾਂ ਫਿਰ ਇਹ ਪੂਰੀ ਤਰ੍ਹਾਂ ਕੰਟਰੋਲ ਤੋਂ ਬਾਹਰ ਹੋ ਜਾਂਦਾ ਅੱਗੇ ਆਪਣੀ ਫਸਲ 75 ਤੋਂ 80 ਦਿਨਾਂ ਦੀ ਹੋ ਜੂਗੀ ਉਸ ਸਮੇਂ ਆਪਾਂ ਫਿਰ ਕੋਈ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਲੀ ਕੋਈ ਸਪਰੇਅ ਕਰਾਂਗੇ ਤਾਂ ਫਿਰ ਉਹਦੇ ਨਾਲ ਕਣਕ ਦਾ ਵੀ ਕਾਫੀ ਸਾਰਾ ਨੁਕਸਾਨ ਹੋ ਜਾਂਦਾ ਜੇਕਰ ਗੁੱਲੀ ਡੰਡਾ ਕੰਟਰੋਲ ਨਾ ਹੋਵੇ ਹੱਦ ਤੋਂ ਜ਼ਿਆਦਾ ਵੱਧ ਜਾਵੇ ਆਪਾਂ ਨੂੰ ਪਤਾ ਵੀ ਫਸਲ ਦਾ ਝਾੜ ਕਾਫੀ ਘਟ ਜਾਂਦਾ ਜੇਕਰ ਤੁਹਾਡੇ ਖੇਤਾਂ ਵਿੱਚ ਵੀ ਇਸ ਤਰ੍ਹਾਂ ਦੇ ਹਾਲਾਤ ਨੇ ਗੁੱਲੀ ਡੰਡਾ ਕਾਫੀ ਮਾਤਰਾ ਦੇ ਵਿੱਚ ਖੜਾ ਕੰਟਰੋਲ ਨਹੀਂ ਹੋਇਆ ਤਾਂ ਫਿਰ ਇਸ ਵੀਡੀਓ ਵਿੱਚ ਆਪਾਂ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਲਈ ਇੱਕ ਦੋ ਦਵਾਈਆਂ ਦੀ ਗੱਲ ਕਰਾਂਗੇ ਜਿੰਨਾ ਦੀ ਵਰਤੋਂ ਕਰਕੇ ਆਪਾਂ ਗੁੱਲੀ ਡੰਡੇ ਨੂੰ ਇਸ ਤਰ੍ਹਾਂ ਦੀ ਟੰਡੋ ਕਰ ਸਕਦੇ ਆ ਪਹਿਲਾਂ ਇਹ ਬੇਨਤੀ ਹੈ ਵੀ ਜਿਹੜੇ ਆਪਣੇ ਚੈਨਲ ਦੇ ਨਵੇਂ ਕਿਸਾਨ ਭਰਾ ਆਏ ਨੇ ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੋ ਲਾਈਕ ਸ਼ੇਅਰ ਕਰ ਲੋ ਆਪਣਾ ਚੈਨਲ ਅਖੀਤੀ ਵੜੀ ਮਹਿਗਮਾ ਤੁਸੀਂ ਦੇਖ ਰਹੇ ਹੋ ਕਿਸਾਨ ਭਰਾਵੋ ਜਿਵੇਂ ਜਿਵੇਂ ਗੁੱਲੀ ਡੰਡਾ ਵੱਡਾ ਹੁੰਦਾ ਜਾਂਦਾ ਓਵੇਂ ਓਵੇਂ ਹਰਕਤੀਆਂ ਦਵਾਈਆਂ ਜਿਹੜੀਆਂ ਆਪਾਂ ਪਹਿਲਾਂ ਵਰਤਦੇ ਸੀ ਉਹਦੇ ਨਾਲ ਇਹਨੂੰ ਕੰਟਰੋਲ ਕਰਨਾ ਔਖਾ ਹੋ ਜਾਂਦਾ ਇਸ ਸਮੇਂ ਜ਼ਿਆਦਾਤਰ ਦਵਾਈਆਂ ਦੇ ਪ੍ਰਤੀ ਗੁੱਲੀ ਡੰਡੇ ਦੇ ਵਿੱਚ ਸੈਂਟੈਂਸ ਬਣ ਚੁੱਕੀ ਆ ਗੁੱਲੀ ਡੰਡੇ ਦੇ ਵਿੱਚ ਇਹਨਾਂ ਦਵਾਈਆਂ ਨੂੰ ਸਹਿਣ ਦੀ ਪਾਵਰ ਆ ਗਈ ਸਮਰੱਥਾ ਆ ਗਈ ਇਸ ਕਰਕੇ ਕਿਸੇ ਵੀ ਸਿੰਗਲ ਦਵਾਈ ਦੇ ਨਾਲ ਗੁੱਲੀ ਡੰਡੇ ਨੂੰ ਕੰਟਰੋਲ ਕਰਨਾ ਔਖਾ ਹੋ ਜਾਂਦਾ ਇਸ ਕਰਕੇ ਗੁੱਲੀ ਡੰਡਾ ਮਰਦਾ ਸਾਨੂੰ ਇੱਥੇ ਇੱਕ ਨਹੀਂ ਦੋ ਦਵਾਈਆਂ ਰਲਾ ਕੇ ਸਪਰੇਅ ਕਰਨੀ ਪਊਗੀ ਇਹਨਾਂ ਦੋ ਦਵਾਈਆਂ ਰਲਾ ਕੇ ਬਹੁਤ ਵਧੀਆ ਨਤੀਜਾ ਮਿਲੂਗਾ ਰਿਜ਼ਲਟ ਚੰਗੇ ਮਿਲਣਗੇ ਇਸੇ ਸਾਲ ਵੀ ਇਹਨਾਂ ਦਵਾਈਆਂ ਨੂੰ ਰਲਾ ਕੇ ਸਪਰੇਅ ਕੀਤੀ ਸੀ ਗੁੱਲੀ ਡੰਡਾ ਜਿਹੜਾ ਕਾਫੀ ਹੱਦ ਤੱਕ ਕੰਟਰੋਲ ਹੋ ਗਿਆ ਸੀ ਉਹ ਕਿਹੜੇ ਕਿਹੜੇ ਦਵਾਈਆਂ ਜਿਹੜੀਆਂ ਆਪਾਂ ਵਰਤਣੀਆਂ ਨੇ ਸਭ ਤੋਂ ਪਹਿਲਾਂ ਤਾਂ ਕਨੋਕਸਾਡਾਈਨ ਦਵਾਈ ਆਉਂਦੀ ਹੈ ਜਿਹੜੀ ਆਮ ਕਰਕੇ ਐਕਸ਼ਲ ਦੇ ਨਾਮ ਨਾਲ ਨਾਮ ਨਾਲ ਜਾਂਦੀ ਨਹੀਂ ਤੇ ਮਾਰਕੀਟ ਦੇ ਵਿੱਚ ਹੋਰ ਵੀ ਕਈ ਦਵਾਈਆਂ ਨਾਵਾਂ ਦੇ ਨਾਲ ਮਿਲਦੀ ਪਰ ਆਪਣਾ ਸਿਰਫ ਮਤਲਬ ਟੈਕਨੀਕਲ ਨਾਮ ਨਾਲ ਹੁੰਦਾ ਹੈ ਕਨੋਕਸਾਡਾਈਨ ਸాల్ਟ ਤੁਸੀਂ ਦੇਖਣਾ ਇਹ ਦਵਾਈ ਦੀ ਮਾਤਰਾ 1 ਏਕੜ ਦੇ ਵਾਸਤੇ ਇਹਦੀ 240 ਗ੍ਰਾਮ 1 ਏਕੜ ਦੀ ਮਾਤਰਾ ਹੁੰਦੀ ਹੈ ਇਹ ਦਵਾਈ ਥੋੜੀ ਜੀ ਸਟਰੋਂਗ ਹੈ ਇਹ ਉੱਪਰ ਲਾ ਕੇ ਦਵਾਈਆਂ ਦੋ ਕਰ ਰਹੇ ਹਾਂ ਇਹਨੂੰ ਆਪਾਂ ਇੱਕ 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 ਏਕੜ ਦੇ ਵਿੱਚ ਨਹੀਂ ਸਭੋਂ 1.5 ਏਕੜ ਦੇ ਵਿੱਚ ਵਰਤਾਂ। 240 ਗ੍ਰਾਮ ਦਵਾਈ ਆਪਾਂ ਕਿਹੜੇ ਏਕੜ ਦੇ ਵਿੱਚ ਵਰਤਾਂਗੇ? ਇੱਕ ਇੱਕ ਏਕੜ ਵਾਸਤੇ ਇੱਕ 160 ਕਿ ਗ੍ਰਾਮ ਐਸ਼ੀਅਨ 9 ਆਪਾਂ ਆਉਣੀ ਹੈ। ਉਹਨਾਂ ਜਿਹੜੀ ਐਕਸੀਲੇਰ ਦੀ ਮਾਤਰਾ 400 ਗ੍ਰਾਮ ਹੈ ਤੇ 400 ਐਮਐਲ ਅਤੇ ਦੂਜੀ ਦਵਾਈ ਜਿਹੜੀ ਹੈ ਆਪਣੇ ਕੋਲ ਐਸ਼ੀਅਨ 9 ਹੋਗੀ ਉਹ 160 ਗ੍ਰਾਮ। ਇਹ ਦੋਵੇਂ ਦਵਾਈਆਂ ਆਪਾਂ 200 ਲੀਟਰ ਪਾਣੀ ਲੈ ਜੀਏ ਘਟੋ ਘਟਾ ਕੇ ਪਾਣੀ 200 ਲੀਟਰ ਘੱਟੋ ਘੱਟ ਤਾਂ ਹੋਣਾ ਹੀ ਚਾਹੀਦਾ ਤੇ ਵੱਡੇ ਪੰਪ ਨਾਲ ਨਾਲ ਸਪਰੇਅ ਕਰੀਏ ਆਪਾਂ ਕਿਉਂਕਿ ਉਹਦੇ ਨਾਲ ਇੱਕ ਤਰ੍ਹਾਂ ਸਪਰੀ ਨਹੀਂ ਹੁੰਦੀ ਕਿਤੇ ਪਹਾਰਾ ਵੱਧ ਘਟ ਹੋ ਜਾਂਦਾ ਪਜ ਜਾਂਦਾ ਹੈ ਤੇ ਕਣਕ ਦਾ ਨੁਕਸਾਨ ਹੋ ਜਾਂਦਾ ਪਹਾਰਾ ਵੱਧ ਵੱਜਣ ਨਾਲ ਛੋਟੇ ਜਿਹੜੇ ਹੱਥ ਨਾਲ ਚੱਲਣ ਵਾਲੇ ਪੰਪ ਹੁੰਦੇ ਆ ਜਾਂ ਫਿਰ ਵੱਡੇ ਪੰਪ ਨਾਲ ਹੀ ਸਵਰੇ ਆਪਾਂ ਕਰਨੀ ਆ ਤਾਂ ਉਮਰ ਵਾਲੀਆਂ ਜਿਹੜੀਆਂ ਨਿਉਜਰ ਆਉਂਦੀਆਂ ਜਿਹਦੇ ਦੂਤਨ ਗੱਲ ਲੱਗੀਆਂ ਹੁੰਦੀਆਂ ਉਹ ਇਹਨਾਂ ਪੂਰੀ ਟਿਕਾ ਆ ਗਈ ਇਸ ਵੇਰੇ ਦੁਆਰਾ ਦੁਆਰਾ ਸਪਰੀ ਇਕ ਤਾਂ ਨਾ ਵਜੀ ਉਹਦੇ ਨਾਲ ਆਪਾਂ ਕਰ ਸਕਦੇ ਆ ਤੇ ਸਭ ਤੋਂ ਵਧੀਆ ਆਥ ਵਾਲਾ ਪੰਪ ਇਹ ਕੱਟ ਵਾਲੀ ਨੀ ਆ ਜਨਾ ਉਹਦੇ ਨਾਲ ਸਪਰੇ ਕਰੋ ਤੇ 200 ਲੀਟਰ ਤੋਂ ਪਾਣੀ ਆਪਾਂ ਘੱਟ ਨਹੀਂ ਲੈਣਾ ਆ ਕੀ ਜੇ ਧੁੰਦ ਪੈਂਦੀ ਹੈ ਤਾਂ ਧੁੰਦ ਦਾ ਮੌਸਮ ਦੇਖ ਕੇ ਸਪਰੇ ਕਰਨੀ ਹੈ ਧੁੱਪ ਦੇ ਵਿੱਚ ਆ ਕੀ ਹੁਣ ਧੁੱਪ ਆ ਵਧੀਆ ਲੱਗ ਰਹੀ ਹੈ ਤੇ ਹੁਣ ਟਾਈਮ ਆ ਸਪਰੇ ਕਰਨ ਦਾ ਦੂਜੇ ਦਵਾਈਆਂ ਸਟਰੋਂਗ ਹੈ ਤੇ ਇਹ ਕਟੋ ਆਪਾਂ 200 ਲੀਟਰ ਹੀ ਪਾਣੀ ਲੈਣਾ ਹੈ ਫਿਰ ਹੀ ਦਵਾਈਆਂ ਕੰਮ ਕਰਨਗੀਆਂ ਜੇ ਆਪਾਂ ਪਾਣੀ ਘੱਟ ਲਾਵਾਂਗੇ ਕਈ ਕਿਸਾਨ 100-100 ਬਸ 100 ਲੀਟਰ ਵੀ ਪਾਣੀ ਲਾਉਂਦੇ ਨੇ ਉਹਦੇ ਨਾਲ ਪੱਤੇ ਸੜਨ ਦਾ ਫਿਰ ਖਤਰਾ ਹੋ ਜਾਂਦਾ ਕਿਉਂਕਿ ਉਹਨਾਂ ਸਟਰੋਂਗ ਦਵਾਈਆਂ ਬਹੁਤ ਜ਼ਿਆਦੀ ਨੇ ਜੇ ਆਪਾਂ 150 ਤੋਂ 170 ਜਾਂ 200 ਲੀਟਰ ਤੱਕ ਆਪਾਂ ਪਾਣੀ ਲਾ ਲਾਵਾਂਗੇ ਤਾਂ ਉਹਦਾ ਰਿਜ਼ਲਟ ਆਪ ਨੂੰ ਬਹੁਤ ਵਧੀਆ ਮਿਲ ਗੁੱਲੀ ਰਿੰਡੇ ਨੂੰ ਤਕਰੀਬਨ ਇਹ ਖਤਮ ਕਰ ਦਿੰਦੀ ਹੈ ਕਿਉਂਕਿ ਦੋਵੇਂ ਦੋਵੇਂ ਦਵਾਈਆਂ ਰਲਾ ਕੇ ਵਧੀਆ ਇੱਕ ਮਿਸ਼ਰਣ ਬਣ ਜਾਂਦਾ ਉਹਦੇ ਵਧੀਆ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਮਿਲਦੇ ਨੇ ਉਮੀਦੋ ਦੋਸਤੋ ਜੀ ਗੁੱਲੀ ਡੰਡਾ ਹਰੇ ਵੀ ਤੁਹਾਡੀ ਕਲਕ ਦੇ ਵਿੱਚ ਵੱਧ ਮਾਤਰਾ ਦੇ ਵਿੱਚ ਖੜਾ ਇਸੇ ਹੋਰ ਦੂਜੀਆਂ ਦਵਾਈਆਂ ਨਾਲ ਨਹੀਂ ਮਰਿਆ ਤਾਂ ਤੁਸੀਂ ਇਹਨਾਂ ਦਵਾਈਆਂ ਦੀ ਵਰਤੋਂ ਕਰ ਸਕਦੇ ਹੋ 400 ml ਹੋ ਗਈ XL 240 ਗ੍ਰਾਮ 1.5 ਕਿਲੀ ਦੇ ਵਿੱਚ ਪਾਉਗੇ ਇਹਦੇ ਨਾਲ 160 ਗ੍ਰਾਮ ਏਸ਼ੀਅਨ 9 ਪਾਉਗੇ ਇਸੇ ਬਹੁਤ ਵਧੀਆ ਨਤੀਜੇ ਮਿਲਣਗੇ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਉਮੀਦ ਆ ਤੁਹਾਨੂੰ ਕੋਈ ਜਾਣਕਾਰੀ ਵਧੀਆ ਮਿਲੀ ਹੋਗੀ ਤੇ ਵੀਰ ਦੇ ਵਿੱਚ ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਪਲੀ ਲਾਈਕ ਸ਼ੇਅਰ ਕਮੈਂਟ ਜਰੂਰ ਕਰਨਾ ਧੰਨਵਾਦ ਦੋਸਤੋ ਸਤਿ ਸ੍ਰੀ ਅਕਾਲ